ਲਾ ਉਹ ਨੱਕਾ ਨੁੱਕਾ ਯਾਰ, ਵਿਸਾਖੀ ਦਾ ਪਤਾ ਲੱਗਿਆ ਮੈਂ ਚਾਚੇ ਦਾ ਯਾਰ।
ਕੀ ਹੋ ਗਿਆ ਸੀ ਓਏ?
ਉਹ ਕਹਿੰਦਾ ਡਿੱਗ ਡੁੱਗ ਪਿਆ ਮੋਟਰਸਾਈਕਲ ਤੋਂ।
ਹੂੰ।
ਚੱਲ ਪਤਾ ਲੈ ਆਵਾਂਗੇ, ਪੁੱਛ ਲਾਂਗੇ ਵੀ ਕੀ ਗੱਲ ਹੋ ਗਈ।
ਚੱਲ ਫਿਰ।
ਹੈ ਮੈਂ ਉਹ ਬੈਠਾ ਮੋਟਰ ਤੇ ਬੈਠਾ।
ਚੱਲ। ਚੱਪਲਾਂ ਪਾ ਲਾਂਗੇ ਪੰਜਾਂ
ਆ ਪਾ ਲੈ ਚੱਪਲਾਂ, ਛੱਡ ਦੇ ਮੈਨੂੰ, ਛੱਡ ਦੇ, ਪਾ ਲੈ ਯਾਰ, ਉਹ ਪਤਾ ਲੈ ਲਾਂਗੇ। ਆ ਇੰਡੀ ਆਹ ਇੰਡੀਕੇਟਰ ਜਿਹਾ ਭੰਨੀ ਫਿਰਦਾ ਓਏ।
ਔਰਾ ਟਾਪਾ ਜਾ ਵੀ ਖਿੰਡ ਰਿਹਾ।
ਆ ਪਿੱਛੋਂ ਤੋੜੀ ਫਿਰਦਾ ਹੈ।
ਹੂੰ।
ਹੋਰ ਚਾਚੇ?
ਠੀਕ ਆ ਭਾਈ, ਹੋਰ?
ਹੋਰ ਵਿਸਾਖੀ ਚਾਚੇ?
ਠੀਕ ਆ ਭਾਈ।
ਕੀ ਬਣਦਾ?
ਆ ਕਿਵੇਂ ਖਾਨੇ ਤੋੜੀ ਫਿਰਦਾ ਹੈ? ਉਹ ਲੰਗ ਲੁੰਗਿਆ ਮਾਰੀ ਨਾ ਚਾਚੇ ਯਾਰ।
ਓਏ ਇਹ ਤਾਂ ਭਾਈ ਪੁੱਛ ਨਾ ਭਰਾਵਾ, ਆ ਗੋਡੇ ਛਿੱਲ ਤੇ ਆ ਕੂਹਣੀ ਤੇ ਵੱਜੀ ਸੱਟ ਇੱਧਰਲੇ ਪਾਸੇ।
ਕਿਵੇਂ ਕੀ ਹੋ ਗਿਆ ਤੀ ਐ?
ਇਹ ਤਾਂ ਤੈਨੂੰ ਚੀਜ਼ ਦੱਸਾਂ ਯਾਰ, ਨਾਲੇ ਤਾਂ ਆ ਪਿੱਛੋਂ ਤੋੜਤਾ, ਨਾਲੇ ਆਹ ਤੋੜਤਾ।
ਹਾਂ। ਆ ਰੁੱਟੇ ਪਿੱਛੇ ਲਾਈਟ ਲੂਟ ਜੀ।
ਹੋਰ।
ਹਾਂ।
ਕਿਵੇਂ ਭਾਣਾ ਕਿਵੇਂ ਵਾਪਰ ਗਿਆ ਇਹ?
ਇਹਦਾ ਆਪਾਂ ਤੈਨੂੰ ਚੀਜ਼ ਭਾਣਾ ਤੈਨੂੰ ਕੀ ਦੱਸਾਂ, ਕਹਿੰਦੀ ਜਾਨ ਗਮਾ ਲਈ ਵੇ ਟੰ ਟਮ ਟੱਟੂਏ ਦੇ ਚੜ ਕੇ, ਉਹ ਗੱਲ ਬਣ ਗਈ। ਇਹਨੂੰ ਟਮ ਟੱਟੂਆ ਕਹਿੰਦੇ ਨੇ।
ਹੂੰ।
ਅੱਛਾ।
ਇੱਕ ਨਾ ਜਿਹੜੇ ਆ ਭਾਰਤੀ ਪ੍ਰਵਾਸੀ ਆਉਂਦੇ ਨੇ, ਇਹਨਾਂ ਬਾਤ ਇਹ ਅਨਪੜ੍ਹ ਹੁੰਦੇ ਨੇ, ਖਾਸ ਕਰਕੇ ਕੋ ਬਿਹਾਰ ਦੇ ਵਿੱਚ ਅਨਪੜ੍ਹਤਾ ਜ਼ਿਆਦੇ ਆ।
ਹੂੰ ਹੂੰ। ਹੂੰ ਹੂੰ, ਅੱਛਾ।
ਹੂੰ ਹੂੰ
ਤੇ ਜਦੋਂ ਜ਼ਿਆਦੇ ਆ, ਇਹਨਾਂ ਨੂੰ ਭਾਈ ਪਤਾ ਲੱਗਦਾ ਨਹੀਂ ਹੈਗਾ। ਇਹ ਚਲੋ ਆਪਦੇ ਰੁਜ਼ਗਾਰ ਕਰਕੇ ਆਉਂਦੇ ਨੇ ਵਿਚਾਰੇ, ਹਨਾ?
ਚਲੋ ਹਾਂ, ਦੋ ਰੁਪਏ ਕਮਾਉਂਦੇ ਨੇ।
ਜਦੋਂ ਬੰਦਾ ਮਜਬੂਰੀ ਆ, ਬੰਦਾ ਫਿਰ ਆ ਹੀ ਉਧਰ ਹੈ ਹੀ ਨਹੀਂ ਕਮਾਈ, ਸਾਧਨ ਨਹੀਂ ਹੈਗਾ।
ਉੱਧਰ ਹੈ ਹੀ ਨਹੀਂ ਕਮਾਈ। ਹੈਂ?
ਤੇ
ਆ ਜਿਹੜੇ ਕੁਲਫੀਆਂ ਕਰਫੀਆਂ ਵੇਚਦੇ ਨੇ,
ਉਹ ਉਹਨਾਂ ਨੇ ਉਹ ਕਰਿਆ ਕੰਮ ਸਾਰਾ ਇਹ।
ਅੱਛਾ।
ਉਹਨਾਂ ਨੇ ਕਰਿਆ ਇਹ ਸਾਰਾ, ਤਾਂ ਦੇਣ ਉਹਨਾਂ ਦੀ ਉਹ ਇਹ।
ਉਹਦੇ ਮੈਂ ਬਚ ਗਿਆ ਕੁਲਫੇ ਦੇ ਯਾਰ।
ਹਾਂ।
ਆਪਣੇ ਕਚਹਿਰੀਆਂ ਤੋਂ ਗਾਹਾਂ ਟੱਪੇ ਨੇ ਰਾਤ ਦੀਆਂ।
ਹਾਂ।
ਲਾਈਟਾਂ ਉਧਰੋਂ ਮੂਹਰੋਂ ਗੱਡੀ ਹੈਗੀ।
ਹਾਂ।
ਲਾਈਟਾਂ ਪੈ ਗਈਆਂ ਤੋਂ ਮੈਂ ਦੇਖਿਆ ਦੇਖਿਆ ਚੱਲ ਬਚਤ ਰਹੀ।
ਕਚਹਿਰੀਆਂ ਤੇ ਉਦੋਂ ਚੜ੍ਹਾਈ ਚੜ੍ਹਦੀ ਆ, ਲਾਈਟਾਂ ਬੰਦੇ ਦੇ ਅੱਖਾਂ 'ਚ ਜਦੋਂ ਓਵਰ
ਪੈਂਦੀਆਂ ਨੇ ਉੱਥੋਂ, ਪੁਲ ਪੁਲ ਜਦ ਪੁਲ ਤੋਂ ਲਾਈਟ ਆਉਂਦੀ ਯਾਰ।
ਹੂੰ। ਤੇਰੇ ਨਾਲ ਕਿੱਥੇ ਹੀ ਹੋਇਆ?
ਇਹ ਤਾਂ ਮੈਂ ਮੈਂ ਆਥਣੇ ਜਾ ਰਿਹਾ ਸੀ ਬਲਾਡੇ।
ਹਾਂ।
ਜਦੋਂ ਜਾ ਰਿਹਾ ਸੀ ਬਲਾਡੇ, ਮੂਰਲੀ ਚੀਜ਼ ਦੀ ਲਾਈਟ ਪੈ ਗਈ।
ਹੂੰ।
ਉਹਨਾਂ ਦੇ ਪਿੱਛੇ ਕੋਈ ਟੇਪ ਰੋਲ ਉਹ ਕੋਈ ਲੱਗਿਆ ਜਿਹੜਾ ਸਟਿੱਕਰ ਜਾਂ
ਹੁੰਦਾ ਨਹੀਂ ਕੁਛ। ਜਿਹੜਾ ਕੁਲਫੇ ਵਾਲਾ ਜਿਹੜਾ ਰਸਕਾ ਯਾਰ ਨਾ, ਉਹਦੇ ਪਿੱਛੇ ਤਾਂ ਕੁਛ ਹੈ ਤਾਂ ਨਹੀਂ ਕੋਈ ਲਾਈਟ।
ਹੂੰ।
ਅੱਛਾ, ਉਹ ਇੱਥੇ
ਜਿਹੜਾ ਚਮਕਦਾ ਹੌਲੀ ਚੱਲੋ ਵਾਲਾ ਮੰਨ ਕੇ ਚੱਲ ਵੀ ਉਹ ਲੱਗਿਆ ਹੋਣਾ।
ਹਾਂ।
ਜਾਂ ਜਿਵੇਂ ਆਪਣਾ ਸੇਫਟੀ ਨਹੀਂ ਦਾ ਟੇਪ ਜੀ ਹੁੰਦੀ ਹੈ ਲਾਲ ਜੀ।
ਟੇਪ ਜੀ ਨਹੀਂ ਹੁੰਦੀ ਲਾਲ।
ਆਪਾਂ ਰੋਡ ਤੇ ਲੱਗੇ ਪੁਲਾਂ ਦੇ ਲੱਗੀ ਹੁੰਦੀ ਯਾਰ।
ਪੁਲਾਂ ਤੇ ਲੱਗੀ ਹੁੰਦੀ। ਉਹ ਚੀਜ਼ ਲੱਗਣੀ ਜ਼ਰੂਰੀ ਆ।
ਉਹ ਚੀਜ਼ ਹਾਂ, ਹੈ ਨਹੀਂ ਉਹਨਾਂ ਦੇ।
ਅੱਛਾ, ਉਹ ਮੈਂ ਹੱਥ ਬੰਨ ਕੇ ਇਹ ਬੇਨਤੀ ਕਰਦਾ ਵੀ ਭਰਾਵਾ ਉਹ ਲੱਗਣੀ ਜ਼ਰੂਰੀ ਆ।
ਹੱਕ ਆ ਯਾਰ।
ਜਦੋਂ ਮੈਂ ਗਿਆ, ਮੂਹਰੋਂ ਪੈ ਗਿਆ ਲਾਈਟਾਂ, ਉਹ ਤਾਂ ਉਰੇ ਜਾ ਰਿਹਾ ਸੀ ਵਿਚਾਰਾ।
ਹੂੰ।
ਉਹ ਹੱਥ ਨੇ ਇਧਰੋਂ ਇਧਰ ਕੋਈ ਫੈਕਟਰੀ ਫੂਟਰੀ ਹੈ ਨਹੀਂ, ਇਧਰ ਕੁਲਫੀਆਂ ਵੇਚ ਕੇ ਇਧਰ ਨੂੰ ਜਾ ਰਹੀ ਸੀ।
ਬਰੇਟੇ ਕਨੀ ਹੈ ਨਹੀਂ ਕੋਈ।
ਬਰੇਟੇ ਕਨੀ ਕੋਈ ਹੈ ਨਹੀਂ।
ਇਧਰੋਂ ਹਾਂ ਟੱਪਦੇ ਨੇ ਇਧਰੋਂ।
ਇਧਰੋਂ ਸ਼ਾਮ ਨੂੰ ਇੱਧਰ ਜਿਵੇਂ ਕਾਉ ਜਾਂਦੇ ਨੇ ਇੱਧਰ ਨੂੰ ਜਰਾ, ਆਏ ਜਾਂਦੇ ਨੇ ਇੱਧਰ ਨੂੰ।
ਨੇਰੇ ਹੋ ਜਾਣਗੇ। ਨੇਰੇ ਹੋਇਆ, ਤੂੰ ਦੇਖ ਲਈ ਲਾਈਨ ਬਣਾ ਕੇ ਜਾਣਗੇ।
ਹੋਰ।
ਚਾਰ ਚਾਰ ਪੰਜ ਪੰਜ।
ਨਾਲੇ ਤਾਂ ਵਿਚਾਰੇ ਦੇ ਉਹਦੇ ਸੱਟ ਵੱਜੀ ਯਾਰ, ਨਾਲੇ ਮੇਰੇ ਵੱਜੀ, ਮੇਰਾ ਤਾਂ ਨੁਕਸਾਨ ਵੀ ਹੋ ਗਿਆ।
ਹਾਂ। ਹੋਰ। ਨਾ ਹੁਣ ਤੂੰ ਤਾਂ ਕੋਈ ਖਰਚਾ
ਤੇ ਨਾਲੇ ਕੰਮ ਯਾਰ ਉਹ ਗਰੀਬ ਬੰਦਾ, ਉਹ ਤੋਂ ਕਿੱਥੇ ਖਰਚਾ ਲੱਗੇ।
ਉਹ ਤੋਂ ਕਿਵੇਂ
ਇੱਕ ਉਹਨਾਂ ਨੂੰ ਬਸ ਇਹੀ ਬੇਨਤੀ ਆ ਵੀ ਉਹਦੇ ਟੇਪ ਰੋਲ ਲਾਜ਼ਮੀ ਲੱਗਿਆ ਹੋਇਆ।
ਜਾਂ ਯਾਰ ਸਾਈਕਲ ਦੇ ਪਹਿਲਾਂ ਆਪਣੇ ਲਾਈਟ ਨਹੀਂ ਗੋਲ ਜੀ ਲਾਈਟ ਲੱਗਿਆ।
ਉਹ ਕਿਸੇ ਕਾਰਨ ਨਾਲ ਲੱਗੀ ਸੀ ਯਾਰ, ਉਹ ਇੰਜੀਨੀਅਰ ਨੇ ਲਾਈ ਹੋਈ ਸੀ ਯਾਰ ਕਿਸੇ ਨੇ।
ਹਾਂ।
ਉਹ ਵੀ ਲਾਉਣੀ ਚਾਹੀਦੀ ਹੈ ਇਹਨਾਂ ਨੂੰ।
ਉਹ ਜ਼ਰੂਰੀ ਆ।
ਦੀਦਾ ਨਹੀਂ ਬਈ ਲਾਈਟਾਂ ਲੂਟਾਂ ਪੈਂਦੀਆਂ ਜਦੋਂ
ਇਹਦਾ ਮਗਰ ਯਾਰ ਉਹਦਾ ਜਿਹੜਾ ਉਹ ਹੁੰਦਾ ਮੰਨ ਕੇ ਚੱਲ ਚੌਰਸ ਜਾਂ ਝੋਲਾ ਜਿਹਾ ਧਰਿਆ ਹੁੰਦਾ
ਆਹੋ।
ਡੱਬਾ ਜਿਹਾ।
ਉਹਦੇ ਪਿੱਛੇ ਮੰਨ ਕੇ ਚੱਲ ਕੱਲਾ ਉਹਨਾਂ ਦਾ ਆਪਦੀ ਸਟਿੱਕਰ ਜਿਹਾ ਲੱਗਿਆ ਹੁੰਦਾ, ਉਹ ਮਟਿਆ ਮੁਟਿਆ ਹੁੰਦਾ।
ਅੱਛਾ।
ਉਹ ਦੀਦਾ ਨੀ ਗਾ।
ਚਮਕਣ ਵਾਲੀ ਚੀਜ਼ ਤਾਂ ਕਹਿਣ ਦਾ ਭਾਵ ਉਹ ਤੇ ਕੋਈ ਵੀ ਨਹੀਂ।
ਮੈਂ ਉਹ ਚੀਜ਼ ਕੋਈ ਨਹੀਂ ਲੱਗੀ ਹੁੰਦੀ।
ਪਤਾ ਨਹੀਂ।
ਉਹਦੇ ਕਰਕੇ ਭਰਾਵਾ ਨਾਲ ਤਾਂ ਉਹਦੇ ਵਿਚਾਰੇ ਦੇ ਮੈਂ ਵੱਜੀ ਮਾੜੀ ਮੋਟੀ, ਨਾਲੇ ਮੇਰੇ ਆਪ ਕੂਣੀ ਦਾ ਮਾਸ ਪੱਟ ਗਿਆ।
ਹਾਂ। ਆ ਮਾਸ ਪਟ ਗਿਆ ਕੁਣੀ ਦਾ।
ਗੋਡੇ ਗਾਡੇ ਖਾ ਉਹ ਚਲੋ ਮੈਂ ਬਚ ਗਿਆ ਉਹਦੇ ਯਾਰ।
ਉਹ ਗੋਡੇ ਗਾਡੇ
ਨਾ ਫਿਰ ਇਹ ਬੰਨੀ ਬੁੰਨੀ ਨਹੀਂ ਹੈਗੀ ਬਾਂਹ।
ਬੰਨੀ ਬੰਨੀ ਉਹ ਡਾਕਟਰ ਕਹਿੰਦਾ
ਓਏ ਗੱਲ ਸੁਣ, ਇਹ ਗੱਲ ਸੁਣਦਾ ਸੀ, ਬਿੰਦਰ ਨੇ ਆਪਣਾ ਸੁਨਿਆਰ ਦਾ ਕੰਮ ਕਰਦਾ ਵਿਚਾਰਾ।
ਹਾਂ।
ਉਹਦੇ ਨਾਲ ਵੀ ਤਿੰਨ ਚਾਰ ਵਾਰੀ ਬਣ ਗਈ।
ਬਿੰਦਰ ਬਿੰਦਰ ਉਹ ਸੁਨਿਆਰਾ, ਹਾਂ ਸੁਨਿਆਰਾ ਉਹ ਹਾਂ, ਸੁਨਿਆਰਾ ਆਪਣੇ।
ਹੈਗਾ ਮੁੰਡਾ? ਉਹਦੇ ਨਾਲ ਵੀ ਤਿੰਨ ਚਾਰ ਵਾਰੀ ਬਣ ਗਈ। ਉਹ ਕਹਿੰਦਾ ਉਹ ਯਾਰ ਇਹ ਪਤਾ ਕੀ ਹੈ, ਐ ਨਹੀਂਗਾ ਆਪਾਂ ਕਹਿੰਦੇ ਵੀ ਜੱਟ ਜੱਟ ਦੀ ਯਾਰ ਕੋਈ ਵੀ ਹੈ, ਕਈ ਵਾਰ ਦਿਹਾੜੀ ਵਾਲੇ ਵਿਚਾਰੇ ਦੂਰੋਂ ਆਉਂਦੇ ਨੇ ਕੰਮ ਕਰਕੇ ਨਾ,
ਉਹਦਾ ਉਹਦਾ ਡੇਲੀ ਦਾ ਆਉਣਾ ਜਾਣਾ।
ਦੂਰੋਂ ਆਉਂਦੇ ਨੇ, ਹਾਂ।
ਟੀ ਪੰਡ ਲੱਗੇ ਹੁੰਦੇ ਨੇ ਵਿਚਾਰੇ, ਕਿਉਂ ਕਿ ਥੱਕੇ ਅੱਕੇ ਹੁੰਦੇ ਨੇ ਬਈ, ਹੱਥ ਨੇ ਮਾੜਾ ਮੋਟਾ ਲੱਗਿਆ ਹੁੰਦਾ, ਲੱਗੀ
ਹਾਂ ਹਾਂ
ਲੈ ਅਹ, ਯਾਰ ਅਲਰਜੀ ਦੇਣ ਵਾਸਤੇ ਕੁੱਲ ਬੰਦਾ ਲਾਉਂਦਾ ਹਨਾ।
ਹੁੰਦੀ ਯਾਰ। ਇਹ ਹਾਂ ਥਕਾਵਟ ਲਾਉਣ ਵਾਸਤੇ ਬਈ ਦੀਦਾ ਨੇ ਕਿਉਂ ਧਿਆਨ ਦਾ ਹਰ ਇੱਕ ਕਬੀਲਦਾਰ ਹੀ ਹੁੰਦਾ ਯਾਰ ਹਰੇਕ ਦਾ ਵੀ
ਹੂੰ,
ਹਾਂ, ਕੋਈ ਯਾਰ ਕਿਸੇ ਨੂੰ
ਆਪਣੇ ਉੱਥੇ ਆ ਦੁੱਧ ਲੈ ਕੇ ਆਣਾ ਯਾਰ,
ਵੀ ਆਪਾਂ ਨੇ ਆਹ ਕਰਨਾ, ਆਹ ਕਰਨਾ ਜਾ ਕੇ ਯਾਰ।
ਦੇਣਾ, ਕਿਸੇ ਨੂੰ ਦੇਣਾ, ਕਿਸੇ ਦਾ ਲੈਣਾ।
ਦੁੱਧ ਲੈ ਕੇ ਆਣਾ, ਉੱਥੇ ਐ ਕਰਨਾ, ਡੈਰੀ ਨਾ ਬੰਦ ਹੋ ਜਾਏ ਕਿਤੇ, ਉਹ ਨਾ ਬੰਦ ਹੋ ਜਾਏ, ਹਰੇਕ ਟੈਨਸ਼ਨ 'ਚ ਹੁੰਦਾ ਬਾਈ, ਦਿਮਾਗ ਸੌਂ ਜਾਂਦਾ ਬਾਈ।
ਬਿਲਕੁਲ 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 ਸਹੀ ਗੱਲ ਹੈ ਬਈ, ਸਹੀ ਗੱਲ ਹੈ ਬਈ। ਇੰਨਾ ਕਾ ਆਪਾਂ ਬਾਈ ਹੋਰਾਂ ਨੂੰ ਬੇਨਤੀ ਕਰਦੀ ਹੈ ਨਾ
ਹਾਂ, ਹੱਕ ਬਣਦਾ ਹੈ। ਹਾਂ ਬਈ ਜੇ-
ਹਾਂ ਹਾਂ।
ਵੀ ਬਾਈ ਬਣ ਕੇ ਉਹਨਾਂ ਦੇ ਪਿੱਛੇ।
ਜੇ ਸੁਣਦੇ ਆਪਣੇ ਕੋਈ ਫੈਕਟਰੀ ਵਾਲੇ ਜਿਹੜੇ ਮਾਲਕ ਨੇਗੇ, ਉਹਨਾਂ ਦਾ ਹੱਕ ਬਣਦਾ
ਹੂੰ
ਹਾਂ
ਵੀ ਇਹਨੇ ਤੇ ਨਾ ਪਿੱਛੇ ਤੇ ਵੱਡੀ ਸਾਰੀ ਲਾਦਾ ਕਰਨਾ
ਹੂੰ ਹਾਂ,
ਹਾਂ, ਬਾਲੀ ਵਧੀਆ।
ਚੌਰਸ ਲਾਂਦਾ ਬੜੀ ਵਧੀਆ ਗੱਲ ਹੈ, ਹੈਗੀ ਸਸਤੀ, ਕੁਛ ਨਹੀਂ, ਮਹਿੰਗੀ ਕਿੰਨੀ ਕੁ ਹੁੰਦੀ ਹੈ ਜਾਂ ਪੰਜਾਹ ਰੁਪਏ ਦੇ ਐਡਾ
ਹਾਂ, ਸਾਰੇ ਵੀਹ ਤੀਹ ਰੁਪਏ ਦੀ ਗੱਲ ਆ ਯਾਰ। ਕਿੰਨਾ ਮੇਰੀ ਗੱਲ ਸੁਣ ਲੈ, ਪ- ਪ- ਦੋ ਪੰਜ ਚਾਰ ਹਜ਼ਾਰ ਤਾਂ ਮੇਰਾ ਲੱਗ ਜੂ।
ਉਹਦੇ ਨਾਲ ਤਾਂ ਉਹ ਚਮਕਦੀਆਂ ਬਹੁਤ ਨੇ ਟੇਪਾਂ ਉਹ।
ਹਾਂ
ਉਹ ਐਡਾ ਜਿਹਾ ਐਡਾ ਫਰਿੱਜ ਆਉਂਦਾ ਚੌਰਸ ਜਿਹਾ ਉਹ,
ਹਾਂ ਹਾਂ,
ਹਾਂ।
ਉਹਦੇ ਚੌਰਸ ਵਾਲਾ ਲੱਗੇ ਤਾਂ ਬੜੀ ਗੱਲ ਬਣ ਜੇ ਯਾਰ।
ਬਹੁਤ ਵਧੀਆ ਬਣ ਜੇ, ਬਹੁਤ ਵਧੀਆ।
ਕਦ ਦੇਖੇ ਹਰੇਕ ਨੂੰ ਯਾਰ, ਦੀਦੇ ਨਹੀਂ ਬਈ ਉਹ ਬਹੁਤ ਬਾਈਆਂ ਨਾਲ ਬਣੀ ਹੋਈ, ਦੱਸਿਓ ਕਮੈਂਟ ਕਰਕੇ ਬਈ ਨਾ ਕਿਹਦੇ ਕਿਹਦੇ ਨਾਲ ਬਣੀ ਹੈ।
ਨਾ ਦੀ ਨਹੀਂ ਵੀਰੇ, ਬਹੁਤ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਰ।
ਸਾਡੇ ਬਾਈ ਨਾਲ ਤਾਂ, ਚਾਚੇ ਨਾਲ ਤਾਂ ਬਣ ਗਈ, ਮੇਰੇ ਨਾਲ ਮੈਂ ਬਚਤ ਰਹਿ ਗਈ, ਇਹਦੇ ਨਾਲ ਬਣਨ ਵਾਲੀ ਹੈ, ਮਿੰਦਰ ਨਾਲ ਬਣ ਗਈ ਸਿਰ ਨਾਲ।
ਹੂੰ, ਬਿੰਦਰ ਨਾਲ ਵੜ ਗਈ ਮੇਰੇ ਨਾਲ ਕਿਉਂ?